ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚਾਂਦਪੁਰੇ ਵਾਲੇ ਬੰਨ ਦੇ ਉੱਤੇ ਖੜਿਆਂਗੇ। ਕਈ ਦਿਨਾਂ ਦੇ ਹੋਰ ਵੀਡੀਓ ਪਾਈ ਸੀ, ਕਮੈਂਟ ਆ ਰਹੇ ਸੀ ਵੀ ਆਈ ਯਾਰ ਹੜ੍ਹਾਂ ਬਾਰੇ ਵੀ ਦੱਸੋ, ਕੋਈ ਕਹਿੰਦੇ ਨੇ ਨਦੀ 'ਚ ਪਾਣੀ ਆ ਗਿਆ, ਕਿਵੇਂ ਆ ਗਿਆ। ਤੁਹਾਨੂੰ ਦਿਖਾ ਰਹੇ ਹਾਂਗੇ, ਪੂਰੀ ਵੀਡੀਓ ਦੇਖਿਓ ਐਂਡ ਤੱਕ। ਚਾਂਦਪੁਰੇ ਵਾਲੇ ਬੰਨ ਤੇ ਨਦੀ 'ਚ ਕਿੰਨਾ ਕੁ ਪਾਣੀ ਹੈ, ਕਿੰਨਾ ਕੁ ਪਾਣੀ ਦਾ ਬਹਾਅ ਤੇਜ਼ ਹੈ, ਪੂਰੀ ਗੱਲਬਾਤ ਦਿਖਾਉਣਾ ਤੁਹਾਨੂੰ। ਇਸ ਤਰ੍ਹਾਂ ਜਿਹੜਾ ਪਾਣੀ ਚੱਲ ਰਿਹਾ ਚਾਂਦਪੁਰੇ ਵਾਲੇ ਬੰਨ ਦੇ ਉੱਤੇ, ਪਾਣੀ ਦਾ ਵਹਾਅ ਦੇਖ ਸਕਦੇ ਹੋ ਤੁਸੀਂ ਜੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪੂਰੀ ਵੀਡੀਓ ਪੌੜੀਆਂ ਤੋਂ ਥੱਲੇ ਉਤਰ ਕੇ ਦਿਖਾਉਣੇ ਆਂਗੇ, ਦੇਖ ਸਕਦੇ ਹੋ ਤਸਵੀਰਾਂ। ਪੌੜੀਆਂ ਤੋਂ ਥੱਲੇ ਉਤਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਜੋ ਬਈ ਓਏ, ਪੌੜੀਆਂ ਤੋਂ ਥੱਲੇ ਉਤਰ ਕੇ ਘੱਗਰ ਦੀ ਜਿਹੜੀ ਪੂਰੀ ਰੂਪ ਰੇਖਾ ਹੈ ਉਹ ਦੇਖਦੇ ਹਾਂ। ਬੋਚ ਕੇ ਬਾਈ ਗੇੜਾ ਨਾ ਖਾ ਜਿਓ ਕਿਤੇ, ਹੋ ਜਾਉਂਗੇ। ਇਸ ਤਰ੍ਹਾਂ ਨਾਲ ਘੱਗਰ ਦਾ ਜਿਹੜੀ ਬਾਂਹ ਹੋਇਆ ਜੀ, ਆ ਦੇਖੋ ਜਿਹੜਾ ਬਣਾਇਆ ਹੋਇਆ ਹੈਗਾ। ਤੁਹਾਨੂੰ ਲਵੇ ਜਾ ਕੇ ਦਿਖਾਵਾਂਗੇ ਸਾਰਾ ਵਿੱਚ ਵੜ ਕੇ ਘੱਗਰ ਦੇ। ਆਹ ਦੇਖੋ
ਵਿੱਚ ਵੜੋ ਜੀ
ਤਸਵੀਰਾਂ ਵੇਖ ਰਹੇ ਹੋ ਤੁਸੀਂ ਖੋਜ ਖਬਰ ਤੇ।
ਭਾਈ, ਇਸ ਨੂੰ ਪੌੜੀਆਂ ਉੱਤਰ ਕੇ ਦਿਖਾ ਰਹੇ ਹਾਂ ਵੀ ਕਿੱਥੇ ਆ ਪਾਣੀ। ਤਸਵੀਰਾਂ 'ਚ ਨਜ਼ਰ ਆਉਂਦਾ ਤੁਹਾਨੂੰ ਗੁਲਜ਼ਾਰ ਜੀ ਥੱਲੇ ਉਤਰ ਰਹੇ ਨੇ, ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਨੇ।
ਇਹ ਆਹ ਦੇਖੋ ਜੀ,
ਆਹ ਦੇਖ ਲਓ,
ਇਸ ਤਰ੍ਹਾਂ ਦੇ ਨਾਲ ਚੱਲ ਰਿਹਾ। ਬਿਲਕੁਲ ਥੱਲੇ ਤੁਹਾਨੂੰ ਜਾ ਕੇ ਦਿਖਾਉਣ ਦੀਆਂ ਤਸਵੀਰਾਂ ਦਿਖਾਵਾਂਗੇ। ਪਹਿਲੀ ਗੇੜਾ ਖਾ ਗਏ ਤੇ ਉਹ ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ। ਆਹ ਦੇਖੋ ਪਾਣੀ ਇਸ ਤਰ੍ਹਾਂ ਨਾਲ ਛੱਲਾਂ ਜਿਹੜਾ ਘੱਗਰ ਦੇ ਆ ਮਾਰ ਰਿਹਾ। ਆਹ ਦੇਖ, ਇਹ ਆ ਰਿਹਾ ਜੀ ਪਾਣੀ ਪੰਚਕੂਲੇ ਕਣੀਓ,
ਆਹ ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਂਦਾ ਹੋਊਗਾ ਬਾਈ।
ਦੇਖ ਸਕਦੇ ਹੋ। ਹਜੇ ਇੰਨਾ ਪਾਣੀ ਹੈ। ਸਹੀ ਰਿਪੋਰਟ ਹੈ ਜਿਹੜੀ ਖੋਜ ਖਬਰ ਦੀ ਰਿਪੋਰਟ ਹੈ ਇਹ, ਘੱਗਰ ਦਾ ਪਾਣੀ ਵੀ ਕਿੰਨਾ ਇਸ ਵਕਤ
ਆ ਇਹਦੇ ਬਰਾਬਰ ਪਾਣੀ ਹੁੰਦਾ ਬਾਈ, ਇਹਦੇ ਬਰਾਬਰ ਫੇਰ ਖਤਰੇ ਦਾ ਨਿਸ਼ਾਨ ਹੁੰਦਾ ਬਾਈ। ਆਹ ਦੇਖ ਲਓ ਤਾਂ ਤਿੰਨ ਫੁੱਟ, ਤਿੰਨ ਸਾਢੇ ਤਿੰਨ ਫੁੱਟ ਨੀਵਾਂ ਬਾਈ।
ਦੇਖ ਸਕਦੇ ਹੋ ਵੀ ਇੱਥੇ ਤੱਕ ਪਾਣੀ ਚੜ ਜਾਂਦਾ ਜੀ, ਆ ਖੱਡਿਆਂ ਤੱਕ ਹੈਗਾ ਜੀ। ਚਾਰ ਫੁੱਟ ਦਾ ਫਰਕ ਹਜੇ,
ਉਹੀ ਤੁਹਾਨੂੰ ਲਾਈਵ ਤਸਵੀਰਾਂ 'ਚ ਨਜ਼ਰ ਆਉਂਦਾ ਚਾਰ ਫੁੱਟ ਦਾ
ਤਿੰਨ ਚਾਰ ਫੁੱਟ, ਚਾਰ ਫੁੱਟ ਨਾਲ ਤਾਂ ਫਿਰ ਯਾਨੀ ਕਿ ਖਤਰਾ ਹੀ ਹੈਗਾ ਪੂਰਾ। ਇਸ ਤੋਂ ਬਾਅਦ ਤੁਹਾਨੂੰ ਪਰਲੀ ਸਾਈਡ ਵੀ ਦਿਖਾਵਾਂਗੇ। ਇਹ ਪੰਜਾਬ ਨੇ ਮੁੱਲ ਲੈ ਕੇ ਜ਼ਮੀਨ ਬਣਾਇਆ ਹੋਇਆ ਇਹ ਬੰਨ ਹੈ ਜਿਹੜਾ ਉਸ ਟਾਈਮ ਉਹ ਹਰਿਆਣੇ ਚ ਹੈ ਇਹ, ਪਰ ਪੰਜਾਬ ਦੀ ਮੁੱਲ ਲਈ ਹੋਈ ਜ਼ਮੀਨ ਹੈ, ਮੁੱਲ ਲੈ ਕੇ ਬਣਾਇਆ ਹੋਇਆ ਸੀ ਉਸ ਵਕਤ।
ਪੰਜਾਬ ਦਾ, ਪਰ ਇਹ ਜ਼ਮੀਨ ਹਰਿਆਣੇ ਦੀ ਆ, ਪੰਜਾਬ ਨੇ ਮੁੱਲ ਲੈ ਕੇ ਇਹ ਬੰਨ ਬਣਾਇਆ।
ਆਹ ਇਸ ਤਰ੍ਹਾਂ ਦਾ ਦੇਖੋ ਕਿੰਨਾ ਉੱਚਾ, ਦੇਖਦੇ ਹੋ ਜੀ ਤਸਵੀਰਾਂ, ਦੇਖ ਲਓ ਜੀ ਪੌੜੀਆਂ ਕਿੰਨੀਆਂ ਪੌੜੀਆਂ ਨੇ, ਲਗਭਗ ਸੌ ਪੌੜੀ ਹੋਊ।
ਉੱਚੇ ਚੜ ਰਿਹਾ।
ਇਸ ਤਰ੍ਹਾਂ ਜੀ ਉੱਪਰ ਦੀ ਭਾਖੜਾ ਜਾਂਦੀ ਹੈ ਤੇ ਨੀਚੋਂ ਦੀ ਜਾਂਦਾ ਇਹ ਪੁਲ। ਆ ਦਿਖਾਉਂਦੇ ਆ ਤੁਹਾਨੂੰ ਲਾਈਵ ਤਸਵੀਰਾਂ, ਉੱਪਰ ਦੀ ਭਾਖੜਾ ਹੈ। ਮੋੜ ਬਈ ਗੁਰਪ੍ਰੀਤ ਗੱਡੀ
ਭਾਖੜਾ ਦਾ ਪਤਾ ਚੱਲ ਰਹੀ
ਤੇ ਪਰਲੇ ਪਾਸੇ ਜਾਵਾਂਗੇ ਹੁਣ। ਇਹਦੇ ਇਹਦੇ ਹੇਠਾਂ ਦੀ ਜਾਂਦਾ ਹੈ ਘੱਗਰ, ਭਾਖੜਾ ਦੇ ਹੇਠਾਂ ਦੀ। ਇਹ ਭਾਖੜਾ ਜਾਂਦੀ ਹੈ ਜਿਹੜੀ ਸਰਦੂਲਗੜ੍ਹ ਨੂੰ, ਝਨੀਰ ਦੇ ਕੋਲ ਦੀ ਜਾਂਦੀ ਹੈ, ਟੋਹਾਣੇ ਤੋਂ ਆਉਂਦੀ ਹੈ ਅੱਗੇ ਅੱਗੇ ਟੋਹਾਣਾ ਇੱਧਰ, ਇਹਦੇ ਥੱਲੋਂ ਦੀ ਹੈ ਜੀ, ਭਾਖੜਾ ਦੇ ਥੱਲੋਂ ਦੀ ਹੈ ਜਿਹੜੀ ਘੱਗਰ ਨਦੀ ਹੈ ਜਿਹੜੀ, ਉਹ ਪਰਲੇ ਪਾਸੇ ਘੱਗਰ ਆ ਗਿਆ ਨਦੀ। ਉਹ ਬੰਨ ਹੈ ਚਾਂਦਪੁਰੇ ਵਾਲਾ ਸਾਹਮਣੇ, ਉੱਥੋਂ ਟੁੱਟਿਆ ਸੀ ਪਿਛਲੀ ਵਾਰੀ। ਤੇ ਇਹਦੇ ਥੱਲੋਂ ਦੀ ਇਹਦੇ ਆ ਨਦੀ ਹੈ। ਆ ਦੇਖੋ ਭਾਖੜਾ ਦੇ ਥੱਲੋਂ ਦੀ ਸੈਂਪਲ ਡਿੱਗਿਆ ਕਰਕੇ ਕਰਿਆ ਹੋਇਆ। ਦੇਖੋ ਜੀ ਪਾਣੀ ਦਾ ਬਹਾਅ ਹੈ ਜਿਹੜਾ, ਪਾਣੀ ਦਾ ਵਹਾਅ ਦੇਖੋ, ਬਹੁਤ ਜ਼ਿਆਦਾ ਤੇਜ਼ ਵਹਾਅ ਹੈ ਜਿਹੜਾ ਇਸ ਵਕਤ ਚਾਂਦਪੁਰੇ। ਆਵਾਜ਼ ਦੇਖ ਕੇ ਤੇ ਇਸ ਤੋਂ ਬਾਅਦ ਤੁਹਾਨੂੰ ਪਰਲੀ ਸਾਈਡ ਜਾ ਕੇ ਦਿਖਾਉਂਦੇ ਆਂਗੇ, ਭਾਖੜਾ ਦੇ ਪਰਲੀ ਸਾਈਡ। ਲਗਭਗ ਕਿੱਲੇ ਦੀ ਵਾਹੀ ਚੌੜਾ ਪੁਲ ਹੈ ਇਹ। ਕਈ ਦਿਨਾਂ ਦੇ ਕਮੈਂਟ ਆ ਰਹੇ ਸੀ ਵੀ ਐਤਕੀ ਘੱਗਰ ਦੇ ਬਾਰੇ, ਜੋ ਨਾਲੀ ਹੈ ਨਦੀ ਹੈ ਘੱਗਰ, ਉਹਦੇ ਬਾਰੇ ਦੱਸੋ। ਆਹ ਤਸਵੀਰਾਂ ਨੇ ਜੀ, ਮੌਜੂਦਾ ਤਸਵੀਰਾਂ ਨੇ ਜੋ ਘੱਗਰ ਦੀਆਂ ਇਸ ਤਰ੍ਹਾਂ ਦੀਆਂ ਨੇ ਇਸ ਵਕਤ। ਅੱਜ ਲਾਈਵ ਤਸਵੀਰਾਂ ਚਾਂਦਪੁਰੇ ਵਾਲੇ ਬੰਨ ਦੇ ਉੱਤੇ ਖੜਿਆਂਗੇ, ਇਸ ਵਕਤ ਚਾਂਦਪੁਰੇ ਵਾਲੇ ਬੰਨ ਤੇ ਖੜਿਆਂਗੇ। ਦੇਖ ਸਕਦੇ ਹੋ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਘੱਗਰ ਦੀਆਂ ਤਸਵੀਰਾਂ ਨੇ। ਇਸ ਤਰ੍ਹਾਂ ਜਿਹੜਾ ਪਾਣੀ ਹੈ ਇਸ ਤਰ੍ਹਾਂ ਦਾ ਚੱਲ ਰਿਹਾ ਜੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਪਾਣੀ ਚੱਲ ਰਿਹਾ ਜੀ।